ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sabri Roohani ilaj ਵਿੱਚ। ਅੱਜ ਅਸੀਂ ਫਿਰ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ। ਇਹ ਵੀਡੀਓ ਉਹਨਾਂ ਭਗਤਾਂ ਲਈ ਹੈ, ਉਹਨਾਂ ਵੀਰਾਂ ਲਈ ਹੈ ਜਿਨ੍ਹਾਂ ਦੇ ਸਿਰ ਵਿੱਚ ਦਰਦ ਹੁੰਦਾ ਹੈ, ਜਾਂ ਕਹਿ ਲਈਏ ਸਿਰ ਦੁਖਦਾ ਹੈ, ਅੱਧਾ ਸਿਰ ਦੁਖਦਾ ਹੈ ਜਾਂ ਪੂਰਾ ਸਿਰ ਦੁਖਦਾ ਹੋਵੇ, ਜੋ ਦਵਾਈ ਲੈਣ 'ਤੇ ਵੀ ਨਹੀਂ ਹਟਦਾ। ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਜਿੰਨਾ ਟਾਈਮ ਦਵਾਈ ਦਾ ਅਸਰ ਰਹਿੰਦਾ ਹੈ ਤਾਂ ਸਿਰ ਠੀਕ ਰਹਿੰਦਾ ਹੈ, ਬਾਅਦ ਵਿੱਚ ਫਿਰ ਸਿਰ ਦਰਦ ਹੋਣ ਲੱਗ ਜਾਂਦਾ ਹੈ। ਇਹ ਉਹਨਾਂ ਵੀਰਾਂ ਲਈ ਬਹੁਤ ਹੀ ਵਧੀਆ ਵੀਡੀਓ ਹੈ। ਇੱਕ ਬਹੁਤ ਹੀ ਤਕੜਾ ਕਲਮਾਂ ਲੈ ਕੇ, ਮੰਤਰ ਲੈ ਕੇ ਹਾਜ਼ਰ ਹੋਏ ਹਾਂ, ਜੋ ਕਿ ਇਹ ਪੜ੍ਹਨ ਨਾਲ ਤੁਹਾਡਾ ਅੱਧੇ ਸਿਰ ਦੀ ਪੀੜ ਖਤਮ ਹੋ ਜਾਵੇਗੀ। ਇਸ ਦੀ ਵਿਧੀ ਵੀ ਬਹੁਤ ਆਸਾਨ ਹੈ, ਹਰ ਕੋਈ ਪੜ੍ਹ ਸਕਦਾ ਹੈ ਅਤੇ ਹਰ ਕੋਈ ਕਰ ਸਕਦਾ ਹੈ। ਪੜ੍ਹਨ ਤੋਂ ਪਹਿਲਾਂ ਇਸ ਨੂੰ ਸਿੱਧ ਕਰਨਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਕੋਈ ਬਾਹਲਾ ਵੱਡਾ ਕੰਮ ਨਹੀਂ ਹੈ, ਛੋਟੀ ਜਿਹੀ ਵਿਧੀ ਹੈ, ਬਹੁਤ ਜਲਦੀ ਹੀ ਇਹ ਮੰਤਰ ਸਿੱਧ ਹੋ ਜਾਂਦਾ ਹੈ। ਬਸ ਸ਼ਰਤ ਉਹੀ ਹੈ ਕਿ ਆਪਣਾ ਯਕੀਨ ਅਤੇ ਵਿਸ਼ਵਾਸ ਰੱਖਣਾ ਬਹੁਤ ਜ਼ਰੂਰੀ ਹੈ। ਤੁਸੀਂ ਕਿਸੇ ਵੀ ਦਿਨ ਇਸ ਮੰਤਰ ਦਾ 21 ਦਿਨ ਪਾਠ ਕਰਨਾ ਹੈ। ਹਰ ਰੋਜ਼ ਸ਼ਾਮ ਦੇ ਟਾਈਮ ਤੁਸੀਂ ਪਾਠ ਕਰਨਾ ਹੈ। 21 ਦਿਨ ਪਾਠ ਕਰੋ ਅਤੇ 101 ਵਾਰ ਕਰਨਾ ਹੈ ਅਤੇ ਬਾਅਦ ਵਿੱਚ ਇਸ ਦਾ ਪ੍ਰਸਾਦ ਪੀਲੇ ਰੰਗ ਦਾ ਦੇਣਾ ਹੈ। ਚਾਹੇ ਤੁਸੀਂ ਬਦਾਨਾ ਦੇ ਦਿਓ ਜਾਂ ਤੁਸੀਂ ਲੱਡੂ ਦੇ ਦੇਵੋ, ਕੋਈ ਵੀ ਪ੍ਰਸਾਦ ਹੋਵੇ ਪੀਲੇ ਰੰਗ ਦਾ ਹੋਣਾ ਜ਼ਰੂਰੀ ਹੈ। ਜਦੋਂ ਕਦੋਂ ਵੀ ਕਿਸੇ 'ਤੇ ਤੁਸੀਂ ਇਸ ਮੰਤਰ ਦਾ ਫਾਂਡਾ ਕਰੋਗੇ, ਮਤਲਬ ਹਥੌਲਾ ਪਾਉਂਗੇ, ਤਾਂ ਉਸ ਤੋਂ ਬਾਅਦ ਉਸੇ ਮਰੀਜ਼ ਤੋਂ ਹੀ ਚਾਹੇ ਤੁਸੀਂ ਪੀਲੇ ਰੰਗ ਦਾ ਪ੍ਰਸਾਦ ਦਬਾ ਦੇਣਾ ਹੈ। ਤੇ ਇਸ ਭੋਗ ਪ੍ਰਸਾਦ ਉਹਨਾਂ ਦੀ ਸੁੱਖ ਨਿਆਜ਼ ਹੁੰਦੀ ਹੈ। ਇਹ ਪ੍ਰਸਾਦ ਦੇਣ ਤੋਂ ਬਾਅਦ ਲੈ ਤੁਹਾਡੇ ਉੱਪਰ ਕੋਈ ਭਾਰ ਨਹੀਂ ਰਹੇਗਾ ਅਤੇ ਜਿਸ ਦੇ ਤੁਸੀਂ ਥੌਲਾ ਕੀਤਾ ਹੈ ਉਹ ਵੀ ਜਲਦੀ ਠੀਕ ਹੋ ਜਾਵੇਗਾ, ਕਿਉਂਕਿ ਇਹ ਬਹੁਤ ਜ਼ਰੂਰੀ ਹੈ। ਜੋ ਵੀ ਕੋਈ ਇਸ ਮੰਤਰ ਨੂੰ ਕਰਨਾ ਚਾਹੁੰਦਾ ਹੈ ਉਹ ਕਰ ਸਕਦਾ ਹੈ, ਖੁੱਲ੍ਹੀ ਇਜਾਜ਼ਤ ਹੈ, ਬਸ ਵਿਸ਼ਵਾਸ ਰੱਖ ਕੇ ਕਰਨਾ ਹੈ, ਕੋਈ ਖਤਰੇ ਵਾਲਾ ਕੰਮ ਨਹੀਂ ਹੈ। ਇਸ ਨੂੰ ਜੋ ਵੀਰ ਭਾਈ ਵੀ ਕਰੇ ਕਰ ਸਕਦਾ ਹੈ। ਰਾਤ ਦੇ ਸਮੇਂ 101 ਵਾਰ 21 ਦਿਨ ਪਾਠ ਕਰਨਾ ਹੈ। ਪਾਠ ਕਰਨ ਲੱਗੇ ਤਾਂ ਵੀ ਕੋਲੇ ਪੀਲੇ ਰੰਗ ਦਾ ਪ੍ਰਸਾਦ ਥੋੜ੍ਹਾ ਜਿਹਾ ਜ਼ਰੂਰ ਰੱਖ ਲਿਆ ਕਰੋ, ਕੋਲੇ ਧੂਪ ਬੱਤੀ ਜ਼ਰੂਰ ਲਾ ਲਿਆ ਕਰੋ। ਪਾਕ ਸਾਫ਼ ਜਗ੍ਹਾ 'ਤੇ ਬੈਠ ਕੇ ਕਰਨਾ ਹੈ, ਕਿਉਂਕਿ ਸ਼ਰਤਾਂ ਉਹੀ ਹੁੰਦੀਆਂ ਹਨ, ਉਹੀ ਤਰੀਕਾ ਹੁੰਦਾ ਹੈ ਪਾਠ ਜਾਪ ਕਰਨ ਦਾ। ਪਾਕ ਸਾਫ਼ ਹੋ ਕੇ ਕਰੋਗੇ ਤਾਂ ਬਹੁਤ ਬਿਹਤਰ ਰਹਿੰਦਾ ਹੈ, ਅਮਲ ਵੀ ਬਹੁਤ ਜਲਦੀ ਪੂਰਾ ਹੋ ਜਾਂਦਾ ਹੈ ਅਤੇ ਫਲ ਵੀ ਬਹੁਤ ਮਿਲਦਾ ਹੈ, ਤੁਸੀਂ ਕਾਮਯਾਬ ਵੀ ਜਲਦੀ ਹੋ ਜਾਂਦੇ ਹੋ। ਜੇ ਤੁਸੀਂ ਨਪਾਕੀ ਦੀ ਹਾਲਤ ਵਿੱਚ ਕਰੋਗੇ, ਸਫਾਈ ਨਹੀਂ ਰੱਖੋਗੇ, ਤਾਂ ਪਾਠ ਸਿੱਧ ਨਹੀਂ ਹੁੰਦਾ, ਥੌਲੇ ਨੇ ਆਪਣਾ ਅਸਰ ਨਹੀਂ ਕਰਨਾ।
ਇਸ ਲਈ ਜਦੋਂ ਵੀ ਤੁਸੀਂ ਇਸ ਪਾਠ ਨੂੰ ਕਰਨਾ ਹੈ, ਪਾਕ ਸਾਫ਼ ਹੋ ਕੇ ਇਕਾਂਤ ਵਿੱਚ ਬੈਠ ਕੇ ਕਰਨਾ ਹੈ। ਆਪਣੇ ਘਰ ਦੇ ਵਿੱਚ ਵੀ ਕਰ ਸਕਦੇ ਹੋ, ਜੋ ਕੋਈ ਤੁਹਾਡਾ ਪੂਜਾ ਰੂਮ ਹੋਵੇਗਾ ਉੱਥੇ ਬੈਠ ਕੇ ਵੀ ਕਰ ਸਕਦੇ ਹੋ। ਮੂੰਹ ਇਹਦਾ ਪੱਛਮ ਵੱਲ ਵੀ ਬੈਠ ਕੇ ਪੜ੍ਹ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ। 21 ਦਿਨ ਲਗਾਤਾਰ ਤੁਸੀਂ ਇਸ ਪਾਠ ਨੂੰ ਕਰਨਾ ਹੈ। ਪਾਠ ਕਰਨ ਵੇਲੇ ਕੋਲੇ ਪੀਲਾ ਪ੍ਰਸਾਦ ਰੱਖ ਲਵੋ। 101 ਵਾਰ ਇਸ ਦਾ ਪਾਠ ਕਰਨਾ ਹੈ। ਬਾਅਦ ਵਿੱਚ ਤੁਸੀਂ ਮਰੀਜ਼ ਦੇ ਜਦੋਂ ਤੁਸੀਂ ਥੌਲਾ ਕਰਨਾ ਹੈ ਅੱਧੇ ਸਿਰ ਦਾ, ਤਾਂ ਇਸ ਨੂੰ 7 ਜਾਂ 11 ਵਾਰ ਪੜ੍ਹ ਕੇ ਥੌਲਾ ਕਰਨਾ ਹੈ, ਫਾਂਡਾ ਕਰਨਾ ਹੈ। ਜਿਸ ਜਗ੍ਹਾ 'ਤੇ ਜਿਹੜਾ ਸਿਰ ਦਾ ਹਿੱਸਾ ਦੁਖਦਾ ਹੈ, ਜਿਸ ਸਾਈਡ ਦੁਖਦਾ ਹੈ, ਉਸ ਨੂੰ ਆਪਣੇ ਹੱਥ ਨਾਲ ਫੜ ਲੈਣਾ ਹੈ, ਤਾਂ ਉਸ ਨੂੰ ਫੜ ਕੇ ਵੀ ਪੜ੍ਹ ਸਕਦੇ ਹੋ ਅਤੇ ਇੱਕ ਤੁਸੀਂ ਫਾਂਡਾ ਵੀ ਕਰ ਸਕਦੇ ਹੋ। ਇਹ ਦੋਨੇ ਤਰੀਕੇ ਹਨ ਅਤੇ ਤੁਸੀਂ ਫੂਕ ਵੀ ਮਾਰ ਸਕਦੇ ਹੋ। ਇਹ ਤੁਸੀਂ 7 ਵਾਰ ਪੜ੍ਹ ਕੇ ਵੀ ਫੂਕ ਮਾਰ ਸਕਦੇ ਹੋ ਅਤੇ 11 ਵਾਰ ਪੜ੍ਹ ਕੇ ਵੀ ਫੂਕ ਮਾਰ ਸਕਦੇ ਹੋ ਅਤੇ ਉਸ ਜਗ੍ਹਾ 'ਤੇ ਹੱਥ ਰੱਖ ਕੇ ਵੀ ਪੜ੍ਹ ਸਕਦੇ ਹੋ ਅਤੇ ਉਤਾਰਾ ਵੀ ਕਰ ਸਕਦੇ ਹੋ। ਇਹ ਤੁਹਾਡੀ ਇੱਛਾ, ਤੁਸੀਂ ਕਿਸ ਢੰਗ ਨਾਲ ਇਸ ਨੂੰ ਕਰਨਾ ਹੈ ਕਰ ਸਕਦੇ ਹੋ। ਬਹੁਤ ਹੀ ਪਾਵਰਫੁਲ ਕਲਮਾ ਹੈ। ਹੁਣ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਉਹ ਕਲਮਾ ਜੋ ਤੁਸੀਂ ਪੜ੍ਹਨਾ ਹੈ। ਅਸੀਂ ਇਹ ਮੰਤਰ ਲਿਖ ਕੇ ਵੀ ਪਾ ਦੇਵਾਂਗੇ, ਤੁਹਾਡੇ ਮੋਬਾਇਲ ਫੋਨ ਦੀ ਸਕਰੀਨ ਉੱਤੇ ਲਿਖਿਆ ਹੋਇਆ ਵੀ ਤੁਹਾਨੂੰ ਦਿਖਾਈ ਦੇ ਜਾਵੇਗਾ। ਅਤੇ ਹੁਣ ਅਸੀਂ ਤੁਹਾਨੂੰ ਉਹ ਮੰਤਰ ਪੜ੍ਹ ਕੇ ਸੁਣਾਉਂਦੇ ਹਾਂ, ਉਹ ਕਲਮਾ। ਅੱਧੇ ਬਣ ਦੀ ਲੱਕੜੀ ਸਾਰਾ ਬਣ ਕਾ ਖਾਏ, ਉੱਠ ਬਾਬਾ ਫਰੀਦਾ ਸੁੱਤਿਆ, ਪੀੜ ਅੱਧੇ ਸਿਰ ਦੀ ਜਾਏ। ਬਸ ਇੰਨਾ ਕੁ ਇਹ ਮੰਤਰ ਹੈ, ਕਲਮਾ ਹੈ ਜੋ ਤੁਸੀਂ ਪੜ੍ਹਨਾ ਹੈ। 108 ਵਾਰ ਇਸ ਨੂੰ ਪੜ੍ਹਨਾ ਹੈ। 101 ਵਾਰ ਤੁਸੀਂ ਇਸ ਨੂੰ ਪੜ੍ਹਨਾ ਹੈ। ਪੜ੍ਹਨ ਤੋਂ ਬਾਅਦ ਵਿੱਚ ਇਹ ਸਿੱਧ ਹੋ ਜਾਵੇਗਾ। 21 ਦਿਨ ਪਹਿਲਾਂ ਇਸ ਦੀ ਸਿੱਧੀ ਕਰ ਲਵੋ। ਸਿੱਧੀ ਕਰਨ ਤੋਂ ਬਾਅਦ ਵਿੱਚ ਇਸ ਨਾਲ ਤੁਸੀਂ ਥੌਲਾ ਵੀ ਕਰ ਸਕਦੇ ਹੋ, ਫਾਂਡਾ ਵੀ ਕਰ ਸਕਦੇ ਹੋ, ਫੂਕ ਵੀ ਮਾਰ ਸਕਦੇ ਹੋ ਅਤੇ ਮਰੀਜ਼ ਨੂੰ ਜ਼ਰੂਰ ਹੀ ਸ਼ਿਫਾ ਮਿਲੇਗੀ। ਅਤੇ ਸਾਡੇ ਚੈਨਲ Sabri Roohani ilaj ਨੂੰ ਤੁਸੀਂ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਲਵੋ, ਕਿਉਂਕਿ ਅਸੀਂ ਆਪਣੇ ਚੈਨਲ 'ਤੇ ਇਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ। ਅਤੇ ਹੁਣ ਸਾਨੂੰ ਦੇਵੋ ਇਜਾਜ਼ਤ।